ਕੁਲਵਿੰਦਰ ਕੌਰ ਜੀ, ਕੀ ਹੋਇਆ ਸੀ ਏਅਰਪੋਰਟ ਤੇ ਅੱਜ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਕੰਗਣਾ ਰਣੌਤ ਦੀ?
ਹਾਂਜੀ, ਐਕਚੁਅਲੀ ਉਸ ਟਾਈਮ ਤੇ ਮੈਂ ਏਅਰਪੋਰਟ 'ਤੇ ਮੇਰੀ ਡਿਊਟੀ ਸੀਗੀ ਅਤੇ ਜਦੋਂ ਕੰਗਣਾ ਰਣੌਤ ਇੱਥੇ ਪਹੁੰਚੇ ਆ ਤਾਂ ਮੇਰੇ ਕਾਫੀ ਟਾਈਮ ਦਾ, ਉਦੋਂ ਮੈਂ ਜੋਬ 'ਚ ਨਹੀਂ ਆਈ ਹੋਈ ਸੀ ਹਜੇ, ਤਾਂ ਮੇਰਾ ਇਹਨਾਂ ਪ੍ਰਤੀ ਗੁੱਸਾ ਸੀਗਾ, ਕਿਉਂਕਿ ਤੁਹਾਨੂੰ ਵੀ ਪਤਾ ਹੋਣਾ ਜਦੋਂ ਕਿਸਾਨੀ ਧਰਨੇ ਚੱਲਦੇ ਸੀਗੇ ਤਾਂ ਉਹ ਕਿਸਾਨੀ ਧਰਨੇ ਦੇ ਵਿੱਚ ਮੇਰੇ ਜਿਹੜੇ ਦਾਦੀ ਸੀਗੇ ਉਹ ਵੀ ਉੱਥੇ ਪਾਰਟੀਸਪੇਟ ਕਰ ਰਹੇ ਸੀ ਨਾਲ ਉਹ ਧਰਨੇ ਦੇ ਵਿੱਚ। ਪਰ ਕੰਗਣਾ ਰਣੌਤ ਸੀ ਜਿਹੜੀ ਉਸ ਟਾਈਮ ਤੁਹਾਨੂੰ ਵੀ ਪਤਾ ਵੀ ਬਹੁਤ ਬੋਲਦੀ ਸੀ ਵੀ ਕਿਉਂ ਬੈਠੇ ਆ ਇੱਥੇ, ਇਹ ਸਾਰੇ ਪੇਡ ਆ, ਲੋਕ ਆ ਜਾਂਦੇ ਇਕੱਠੇ ਹੋ ਕੇ। ਇਹਨੂੰ ਪਤਾ ਨਹੀਂ ਲੱਗ ਰਿਹਾ ਸੀ ਆਪਦੇ ਆਪ ਇਹਨੂੰ ਕੰਟਰੋਲ ਨਹੀਂ ਹੁੰਦਾ ਸੀਗਾ। ਉਸ ਟਾਈਮ ਨਾ ਮੇਰੇ ਅੰਦਰ ਗੁੱਸਾ ਤਾਂ ਬਹੁਤ ਸੀ, ਪਰ ਮੈਂ ਉਦੋਂ ਜੋਬ 'ਚ ਨਹੀਂ ਸੀਗੀ। ਪਰ ਅੱਜ ਸਾਹਮਣੇ ਆਏ ਆ ਤਾਂ ਮੈਂ ਆਪਦੇ ਗੁੱਸੇ 'ਤੇ ਕੰਟਰੋਲ ਨਹੀਂ ਕਰ ਪਾਈ ਗੀ, ਕਿਉਂਕਿ ਪੰਜਾਬੀ ਆ, ਉਹ ਆਪਦੇ ਜਜ਼ਬਾਤ ਆ ਜਿਹੜੇ ਉਹ ਦੱਬ ਦੱਬ ਨਹੀਂ ਸਕਦੇ।
ਕੁਲਵਿੰਦਰ ਕੌਰ ਜੀ, ਕੀ ਹੋਇਆ ਸੀ ਏਅਰਪੋਰਟ ਤੇ ਅੱਜ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਕੰਗਣਾ ਰਣੌਤ ਦੀ?
ਹਾਂਜੀ, ਐਕਚੁਅਲੀ ਉਸ ਟਾਈਮ ਤੇ ਮੈਂ ਏਅਰਪੋਰਟ 'ਤੇ ਮੇਰੀ ਡਿਊਟੀ ਸੀਗੀ ਅਤੇ ਜਦੋਂ ਕੰਗਣਾ ਰਣੌਤ ਇੱਥੇ ਪਹੁੰਚੇ ਆ ਤਾਂ ਮੇਰੇ ਕਾਫੀ ਟਾਈਮ ਦਾ, ਉਦੋਂ ਮੈਂ ਜੋਬ 'ਚ ਨਹੀਂ ਆਈ ਹੋਈ ਸੀ ਹਜੇ, ਤਾਂ ਮੇਰਾ ਇਹਨਾਂ ਪ੍ਰਤੀ ਗੁੱਸਾ ਸੀਗਾ, ਕਿਉਂਕਿ ਤੁਹਾਨੂੰ ਵੀ ਪਤਾ ਹੋਣਾ ਜਦੋਂ ਕਿਸਾਨੀ ਧਰਨੇ ਚੱਲਦੇ ਸੀਗੇ ਤਾਂ ਉਹ ਕਿਸਾਨੀ ਧਰਨੇ ਦੇ ਵਿੱਚ ਮੇਰੇ ਜਿਹੜੇ ਦਾਦੀ ਸੀਗੇ ਉਹ ਵੀ ਉੱਥੇ ਪਾਰਟੀਸਪੇਟ ਕਰ ਰਹੇ ਸੀ ਨਾਲ ਉਹ ਧਰਨੇ ਦੇ ਵਿੱਚ। ਪਰ ਕੰਗਣਾ ਰਣੌਤ ਸੀ ਜਿਹੜੀ ਉਸ ਟਾਈਮ ਤੁਹਾਨੂੰ ਵੀ ਪਤਾ ਵੀ ਬਹੁਤ ਬੋਲਦੀ ਸੀ ਵੀ ਕਿਉਂ ਬੈਠੇ ਆ ਇੱਥੇ, ਇਹ ਸਾਰੇ ਪੇਡ ਆ, ਲੋਕ ਆ ਜਾਂਦੇ ਇਕੱਠੇ ਹੋ ਕੇ। ਇਹਨੂੰ ਪਤਾ ਨਹੀਂ ਲੱਗ ਰਿਹਾ ਸੀ ਆਪਦੇ ਆਪ ਇਹਨੂੰ ਕੰਟਰੋਲ ਨਹੀਂ ਹੁੰਦਾ ਸੀਗਾ। ਉਸ ਟਾਈਮ ਨਾ ਮੇਰੇ ਅੰਦਰ ਗੁੱਸਾ ਤਾਂ ਬਹੁਤ ਸੀ, ਪਰ ਮੈਂ ਉਦੋਂ ਜੋਬ 'ਚ ਨਹੀਂ ਸੀਗੀ। ਪਰ ਅੱਜ ਸਾਹਮਣੇ ਆਏ ਆ ਤਾਂ ਮੈਂ ਆਪਦੇ ਗੁੱਸੇ 'ਤੇ ਕੰਟਰੋਲ ਨਹੀਂ ਕਰ ਪਾਈ ਗੀ, ਕਿਉਂਕਿ ਪੰਜਾਬੀ ਆ, ਉਹ ਆਪਦੇ ਜਜ਼ਬਾਤ ਆ ਜਿਹੜੇ ਉਹ ਦੱਬ ਦੱਬ ਨਹੀਂ ਸਕਦੇ।
ਕੁਲਵਿੰਦਰ ਕੌਰ ਜੀ, ਕੀ ਹੋਇਆ ਸੀ ਏਅਰਪੋਰਟ ਤੇ ਅੱਜ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਕੰਗਣਾ ਰਣੌਤ ਦੀ?
ਹਾਂਜੀ, ਐਕਚੁਅਲੀ ਉਸ ਟਾਈਮ ਤੇ ਮੈਂ ਏਅਰਪੋਰਟ 'ਤੇ ਮੇਰੀ ਡਿਊਟੀ ਸੀਗੀ ਅਤੇ ਜਦੋਂ ਕੰਗਣਾ ਰਣੌਤ ਇੱਥੇ ਪਹੁੰਚੇ ਆ ਤਾਂ ਮੇਰੇ ਕਾਫੀ ਟਾਈਮ ਦਾ, ਉਦੋਂ ਮੈਂ ਜੋਬ 'ਚ ਨਹੀਂ ਆਈ ਹੋਈ ਸੀ ਹਜੇ, ਤਾਂ ਮੇਰਾ ਇਹਨਾਂ ਪ੍ਰਤੀ ਗੁੱਸਾ ਸੀਗਾ, ਕਿਉਂਕਿ ਤੁਹਾਨੂੰ ਵੀ ਪਤਾ ਹੋਣਾ ਜਦੋਂ ਕਿਸਾਨੀ ਧਰਨੇ ਚੱਲਦੇ ਸੀਗੇ ਤਾਂ ਉਹ ਕਿਸਾਨੀ ਧਰਨੇ ਦੇ ਵਿੱਚ ਮੇਰੇ ਜਿਹੜੇ ਦਾਦੀ ਸੀਗੇ ਉਹ ਵੀ ਉੱਥੇ ਪਾਰਟੀਸਪੇਟ ਕਰ ਰਹੇ ਸੀ ਨਾਲ ਉਹ ਧਰਨੇ ਦੇ ਵਿੱਚ। ਪਰ ਕੰਗਣਾ ਰਣੌਤ ਸੀ ਜਿਹੜੀ ਉਸ ਟਾਈਮ ਤੁਹਾਨੂੰ ਵੀ ਪਤਾ ਵੀ ਬਹੁਤ ਬੋਲਦੀ ਸੀ ਵੀ ਕਿਉਂ ਬੈਠੇ ਆ ਇੱਥੇ, ਇਹ ਸਾਰੇ ਪੇਡ ਆ, ਲੋਕ ਆ ਜਾਂਦੇ ਇਕੱਠੇ ਹੋ ਕੇ। ਇਹਨੂੰ ਪਤਾ ਨਹੀਂ ਲੱਗ ਰਿਹਾ ਸੀ ਆਪਦੇ ਆਪ ਇਹਨੂੰ ਕੰਟਰੋਲ ਨਹੀਂ ਹੁੰਦਾ ਸੀਗਾ। ਉਸ ਟਾਈਮ ਨਾ ਮੇਰੇ ਅੰਦਰ ਗੁੱਸਾ ਤਾਂ ਬਹੁਤ ਸੀ, ਪਰ ਮੈਂ ਉਦੋਂ ਜੋਬ 'ਚ ਨਹੀਂ ਸੀਗੀ। ਪਰ ਅੱਜ ਸਾਹਮਣੇ ਆਏ ਆ ਤਾਂ ਮੈਂ ਆਪਦੇ ਗੁੱਸੇ 'ਤੇ ਕੰਟਰੋਲ ਨਹੀਂ ਕਰ ਪਾਈ ਗੀ, ਕਿਉਂਕਿ ਪੰਜਾਬੀ ਆ, ਉਹ ਆਪਦੇ ਜਜ਼ਬਾਤ ਆ ਜਿਹੜੇ ਉਹ ਦੱਬ ਦੱਬ ਨਹੀਂ ਸਕਦੇ।
ਕੁਲਵਿੰਦਰ ਕੌਰ ਜੀ, ਕੀ ਹੋਇਆ ਸੀ ਏਅਰਪੋਰਟ ਤੇ ਅੱਜ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਕੰਗਣਾ ਰਣੌਤ ਦੀ?
ਹਾਂਜੀ, ਐਕਚੁਅਲੀ ਉਸ ਟਾਈਮ ਤੇ ਮੈਂ ਏਅਰਪੋਰਟ 'ਤੇ ਮੇਰੀ ਡਿਊਟੀ ਸੀਗੀ ਅਤੇ ਜਦੋਂ ਕੰਗਣਾ ਰਣੌਤ ਇੱਥੇ ਪਹੁੰਚੇ ਆ ਤਾਂ ਮੇਰੇ ਕਾਫੀ ਟਾਈਮ ਦਾ, ਉਦੋਂ ਮੈਂ ਜੋਬ 'ਚ ਨਹੀਂ ਆਈ ਹੋਈ ਸੀ ਹਜੇ, ਤਾਂ ਮੇਰਾ ਇਹਨਾਂ ਪ੍ਰਤੀ ਗੁੱਸਾ ਸੀਗਾ, ਕਿਉਂਕਿ ਤੁਹਾਨੂੰ ਵੀ ਪਤਾ ਹੋਣਾ ਜਦੋਂ ਕਿਸਾਨੀ ਧਰਨੇ ਚੱਲਦੇ ਸੀਗੇ ਤਾਂ ਉਹ ਕਿਸਾਨੀ ਧਰਨੇ ਦੇ ਵਿੱਚ ਮੇਰੇ ਜਿਹੜੇ ਦਾਦੀ ਸੀਗੇ ਉਹ ਵੀ ਉੱਥੇ ਪਾਰਟੀਸਪੇਟ ਕਰ ਰਹੇ ਸੀ ਨਾਲ ਉਹ ਧਰਨੇ ਦੇ ਵਿੱਚ। ਪਰ ਕੰਗਣਾ ਰਣੌਤ ਸੀ ਜਿਹੜੀ ਉਸ ਟਾਈਮ ਤੁਹਾਨੂੰ ਵੀ ਪਤਾ ਵੀ ਬਹੁਤ ਬੋਲਦੀ ਸੀ ਵੀ ਕਿਉਂ ਬੈਠੇ ਆ ਇੱਥੇ, ਇਹ ਸਾਰੇ ਪੇਡ ਆ, ਲੋਕ ਆ ਜਾਂਦੇ ਇਕੱਠੇ ਹੋ ਕੇ। ਇਹਨੂੰ ਪਤਾ ਨਹੀਂ ਲੱਗ ਰਿਹਾ ਸੀ ਆਪਦੇ ਆਪ ਇਹਨੂੰ ਕੰਟਰੋਲ ਨਹੀਂ ਹੁੰਦਾ ਸੀਗਾ। ਉਸ ਟਾਈਮ ਨਾ ਮੇਰੇ ਅੰਦਰ ਗੁੱਸਾ ਤਾਂ ਬਹੁਤ ਸੀ, ਪਰ ਮੈਂ ਉਦੋਂ ਜੋਬ 'ਚ ਨਹੀਂ ਸੀਗੀ। ਪਰ ਅੱਜ ਸਾਹਮਣੇ ਆਏ ਆ ਤਾਂ ਮੈਂ ਆਪਦੇ ਗੁੱਸੇ 'ਤੇ ਕੰਟਰੋਲ ਨਹੀਂ ਕਰ ਪਾਈ ਗੀ, ਕਿਉਂਕਿ ਪੰਜਾਬੀ ਆ, ਉਹ ਆਪਦੇ ਜਜ਼ਬਾਤ ਆ ਜਿਹੜੇ ਉਹ ਦੱਬ ਦੱਬ ਨਹੀਂ ਸਕਦੇ।